ਇਸ ਖਬਰ ਦੇ ਸਾਥ ਨਾਲ ਜੁੜ ਚੁੱਕੇ ਨੇ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ। ਯਾਦਵਿੰਦਰ, ਵੱਖਰੀ ਕਮੇਟੀ ਦਾ ਮੁੱਦਾ ਵੀ ਅੱਜ ਵਿਧਾਨ ਸਭਾ 'ਚ ਗੂੰਜਿਆ।
ਦੇਖੋ, ਜੋ ਸਭ ਤੋਂ ਅਹਿਮ ਮਸਲਾ ਆਇਆ ਉਹ ਹੀ ਇਹੀ ਹੈਗਾ ਕਿ ਬੀਬੀ ਜਗੀਰ ਕੌਰ, ਜਿਹੜੇ ਸ਼੍ਰੋਮਣੀ ਕਮੇਟੀ ਦੇ ਸਾਬਕਾ ਪ੍ਰਧਾਨ ਰਹੇ ਨੇ, ਉਹਨਾਂ ਨੇ ਇੱਕ ਰੈਜ਼ੋਲੂਸ਼ਨ ਲਿਆਂਦਾ, ਇੱਕ ਮਤਾ ਲਿਆਂਦਾ ਸਦਨ ਦੇ ਅੰਦਰ ਕਿ ਇਸ ਮਤੇ ਦੇ ਉੱਤੇ ਮੋਹਰ ਲਾਈ ਜਾਵੇ ਕਿ ਹੋਰ ਰਾਜ ਜਿਹੜੇ ਹੋਰ ਰਾਜ ਆ ਉਹ ਪੰਜਾਬ ਦੇ ਮਸਲਿਆਂ ਦੇ ਅੰਦਰ ਇੰਟਰਫੇਅਰ ਨਾ ਕਰਨ। ਔਰ ਇਸ ਦੇ ਉੱਤੇ ਉਹਨਾਂ ਨੇ ਵੀ, ਉਸ ਤੋਂ ਇਲਾਵਾ ਜਸਟਿਸ ਨਿਰਮਲ ਸਿੰਘ ਨੇ ਉਹਨਾਂ ਨੇ ਬੋਲਿਆ, ਕਾਂਗਰਸ ਦੇ ਵਿਧਾਇਕਾਂ ਨੇ ਬੋਲਿਆ ਕਿ ਇੰਟਰਫੇਰੈਂਸ ਨਾ ਹੋਵੇ ਇਸ ਮਸਲੇ ਦੇ ਅੰਦਰ। ਕਾਂਗਰਸ ਦੇ ਵਿਧਾਇਕ ਇਹਨੂੰ ਅਪੋਜ਼ ਕਰ ਰਹੇ ਨੇ, ਕਾਂਗਰਸ ਦੇ ਵਿਧਾਇਕ ਕਹਿ ਰਹੇ ਨੇ ਕਿ ਇਸ ਤਰ੍ਹਾਂ ਦੀ ਕੋਈ ਇੰਟਰਫੇਰੈਂਸ ਨਹੀਂ, ਜੋ ਹਰਿਆਣਾ ਨੇ ਫੈਸਲਾ ਲਿਆ ਠੀਕ ਲਿਆਗਾ। ਪਰ ਅਕਾਲੀ ਦਲ ਵੱਲੋਂ ਲਗਾਤਾਰ ਅਪੀਲ ਇਹੀ ਕੀਤੀ ਜਾ ਰਹੀ ਹੈ, ਸੁਖਬੀਰ ਸਿੰਘ ਬਾਦਲ ਨੇ ਵੀ ਅਪੀਲ ਕੀਤੀ ਕਿ ਇਸ ਮਾਮਲੇ ਦੇ ਪੋਲਿਟਿਕਸ ਨਾ ਕਰਕੇ ਸਾਡਾ ਸਾਥ ਦਿਓ। ਹੁਣ ਜਿਹੜਾ ਗਾ ਇਸ ਮਸਲੇ ਦੇ ਉੱਤੇ ਕਾਂਗਰਸ ਦੇ ਵਿਧਾਇਕ ਚਰਨਜੀਤ ਬੋਲ ਰਹੇ ਨੇ, ਇਸ ਤੋਂ ਬਾਅਦ ਹੋ ਸਕਦਾ ਇਹ ਮਤਾ ਪਾਸ ਹੋ ਕੇ ਸੈਂਟਰ ਕੋਲ ਭੇਜਿਆ ਜਾਵੇ, ਕਿਉਂਕਿ ਅਕਾਲੀ ਅਕਾਲੀ ਬੀਜੇਪੀ ਦੀ ਆਪਣੀ ਇੱਕ ਮੈਜੋਰਿਟੀ ਆ, ਉਹਦੇ ਨਾਲ ਇਹ ਮਤਾ ਪਾਸ ਹੋ ਕੇ ਸੈਂਟਰ ਕੋਲ ਜਾ ਸਕਦਾ ਗਾ, ਕਾਂਗਰਸ ਦੀ ਅਗਰ ਇਸ 'ਚ ਸਹਿਮਤੀ ਨਾ ਵੀ ਹੋਵੇ। ਪਰ ਸਭ ਤੋਂ ਵੱਡੀ ਬਹਿਸ ਹੋਈ ਹੈ। ਦੂਜਾ ਜਿਹੜਾ ਹੈਗਾ ਬਿਜਲੀ ਦੇ ਮਾਮਲੇ ਦੇ ਉੱਤੇ ਲਗਾਤਾਰ ਕਾਂਗਰਸ ਨੇ ਉਠਾਇਆ ਸੀ।
ਜੀ
ਸੁਖਬੀਰ ਸਿੰਘ ਬਾਦਲ ਨੇ ਅੱਜ ਉਹ ਤੇ ਇੱਕ ਲੰਬਾ ਜਵਾਬ ਦਿੱਤਾ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕੋਲੇ ਦੇ ਕਰਕੇ ਜਿਹੜਾ ਕੋਲੇ ਦਾ ਘੱਟ ਕੋਲੇ ਦੀ ਘਾਟ ਆ ਗਈ ਪੰਜਾਬ ਦੇ ਅੰਦਰ, ਉਹਦੇ ਲਈ ਯੂਪੀਏ ਸਰਕਾਰ ਜ਼ਿੰਮੇਵਾਰ ਆ।
ਜੀ
ਯੂਪੀਏ ਸਰਕਾਰ ਨੇ ਸਾਨੂੰ ਕੋਲਾ ਉਦੋਂ ਨਹੀਂ ਭੇਜਿਆ, coal ਦਾ ਜੋ ਮਸਲਾ ਸੀਗਾ ਤੁਹਾਡੇ ਸਕੈਮ ਦੇ ਕਰਕੇ ਆਇਆ, ਉਹਨਾਂ ਨੇ ਐਲੀਗੇਸ਼ਨ ਲਾਇਆ, ਇਸ ਕਰਕੇ ਹੀ ਪੰਜਾਬ ਦੇ ਅੰਦਰ ਬਿਜਲੀ ਦਾ ਸੰਕਟ ਆ। ਸਾਡੇ ਵੱਲੋਂ ਜੋ ਜਨਰੇਸ਼ਨਲ ਪਲਾਂਟ ਸੀਗੇ ਉਹ ਲਗਾ ਦਿੱਤੇ ਗਏ ਸੀ, ਪਰ ਕਿਉਂਕਿ ਕੋਲਾ ਨਹੀਂ ਆਇਆ ਇਸ ਕਰਕੇ ਸੰਕਟ ਖੜਾ ਹੈਗਾ। ਔਰ ਉਹਨਾਂ ਨੇ ਕਿਹਾ ਕਿ ਤਿੰਨ ਮਹੀਨੇ ਦੇ ਅੰਦਰ ਇਹ ਸੰਕਟ ਠੀਕ ਹੋ ਜਾਏਗਾ, ਅਗਲੇ ਤਿੰਨ ਮਹੀਨਿਆਂ ਦੇ ਅੰਦਰ।
ਜੀ
ਔਰ ਉਹਨਾਂ ਨੇ ਇਹ ਵੀ ਕਾਂਗਰਸ ਦੇ ਜਿਹੜੇ ਸੁਨੀਲ ਜਾਖੜ ਵਿਧਾਇਕ ਦਲ ਦੇ ਨੇਤਾ ਨੇ, ਉਹਨਾਂ ਨੇ ਸਵਾਲ ਖੜੇ ਕੀਤੇ ਕਿ ਇਸ ਤਰ੍ਹਾਂ ਦੇ ਡਾਟਿਆਂ 'ਚ ਨਾ ਉਲਝਾਓ, ਜਿਹੜਾ ਪੰਜਾਬ ਦੀ ਜਨਤਾ ਨੂੰ ਜਵਾਬ ਚਾਹੀਦਾ ਕਿ ਤੁਸੀਂ ਵਾਰ-ਵਾਰ ਬਿਜਲੀ ਸਰਪਲਸ ਦੀ ਗੱਲ ਕਰਦੇ ਸੀ, ਉਹਨੂੰ ਪੂਰਾ ਕੀਤਾ ਜਾਵੇ।
ਜੀ ਯਾਦਵਿੰਦਰ, ਹੋਰ ਕਿਹੜੇ ਕਿਹੜੇ ਮੁੱਦੇ ਉੱਠ ਸਕਦੇ ਨੇ ਅੱਜ ਵਿਧਾਨ ਸਭਾ 'ਚ?
ਦੇਖੋ, ਇਸ ਤੋਂ ਇਲਾਵਾ ਇੱਕ ਹੋਰ ਮਾਮਲਾ ਅਹਿਮ ਆਇਆ ਸੀਗਾ, S O I L Sutlej Yamuna link ਨਹਿਰ ਦਾ ਮਾਮਲਾ, ਬਹੁਤ ਪੁਰਾਣਾ ਮਾਮਲਾ, ਉੱਨੀ ਸੌ ਸੱਤਰ ਅੱਸੀ ਤੋਂ ਚੱਲ ਰਿਹਾ ਹੈਗਾ ਇਹ ਮਾਮਲਾ। ਇਸ ਮਾਮਲੇ ਦੇ ਉੱਤੇ ਵੀ ਕਾਂਗਰਸ ਨੇ ਇਹੀ ਐਲੀਗੇਸ਼ਨ ਲਾਇਆ ਅਕਾਲੀ ਦਲ ਤੇ ਕਿ ਸਤਲੁਜ ਯਮੁਨਾ ਲਿੰਕ ਨਹਿਰ ਆ ਜਿਹੜੀ ਹਰਿਆਣੇ ਨੂੰ ਪੰਜਾਬ ਦਾ ਪਾਣੀ ਪੰਜਾਬ ਦਾ ਪਾਣੀ ਹਰਿਆਣੇ ਵੱਲ ਜਾਣਾਗਾ, ਉਹਦੇ ਚ ਆਪਣੀ ਸੈਂਟਰ ਇਹ ਸਭ ਕੁਝ ਕਰ ਰਿਹਾ ਹੈਗਾ, ਸੈਂਟਰ ਸੌ ਕਰੋੜ ਰੁਪਇਆ ਦੇ ਰਿਹਾ ਹੈਗਾ ਹਰਿਆਣੇ ਨੂੰ, ਪਰ ਪੰਜਾਬ ਸਰਕਾਰ ਇਸ ਤੇ ਕੋਈ ਸਟੈਪ ਨਹੀਂ ਲੈ ਰਹੀ।
ਜੀ।
ਸੁਖਬੀਰ ਸਿੰਘ ਬਾਦਲ ਨੇ ਜਵਾਬ ਦਿੱਤਾ ਇਸ ਮਾਮਲੇ ਦੇ ਉੱਤੇ ਵੀ ਕੋਈ ਇਸ ਤਰ੍ਹਾਂ ਦਾ ਮਾਮਲਾ ਨਹੀਂ, ਔਰ ਇਸ ਪੂਰੇ ਮਾਮਲੇ ਦੇ ਅੰਦਰ ਸਾਡੀ ਸਰਕਾਰ ਆ ਜਿਹੜੀ ਸਟੈਪ ਲਏਗੀ, ਇੱਕ ਵੀ ਬੂੰਦ ਆ ਜਿਹੜੀ ਪਾਣੀ ਦੀ ਉਹ ਬਾਹਰ ਨਹੀਂ ਜਾਣ ਦਿੱਤੀ ਜਾਵੇਗੀ।